ਲੁਧਿਆਣਾ ਦੀ ਸਿਆਸਤ ਗਰਮਾ ਗਈ ਹੈ। ਜੇਕਰ ਸੱਤਾਧਾਰੀ ਪਾਰਟੀ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੀ ਗੱਲ ਕਰੀਏ ਤਾਂ ਉਹਨਾਂ ਤਰਕ ਦਿੱਤਾ ਕਿ ਕੂੜੇ ਦੀ ਸਮੱਸਿਆ ਲਈ ਕੰਪੈਕਟਰ ਲਗਾਏ ਜਾ ਰਹੇ ਨੇ ਤੇ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ। ਹਾਲਾਂਕਿ ਉਹਨਾਂ ਟੈਂਡਰ ਨੂੰ ਲੈ ਕੇ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਕੋਈ ਨੌਲੇਜ ਨਹੀਂ। ਤਾਂ ਉਧਰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਸਮਾਰਟ ਸਿਟੀ ਪ੍ਰੋਜੈਕਟਾਂ ਦੇ ਪੈਸਿਆਂ ਸਮੇਤ ਬੁੱਢੇ ਨਾਲੇ ਲਈ ਆਏ 6.5 ਕਰੋੜ ਰੁਪਏ ਨੂੰ ਲੈ ਕੇ ਸਵਾਲ ਚੁੱਕੇ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਦੇਖੋ, ਬੁੱਢੇ ਨਾਲੇ ਦਾ ਬਹੁਤ ਵੱਡਾ ਇੱਕ ਪੰਜਾਬ ਦੀ, ਲੁਧਿਆਣੇ ਦੀ ਜਨਤਾ ਸੰਤਾਪ ਭੁਗਤ ਰਹੀ ਹੈ। ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਇਹਨਾਂ ਨੇ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਬਣਾ ਲਿਆ ਬੁੱਢੇ ਨਾਲੇ ਨੂੰ। ਕਿੰਨੇ ਕਰੋੜਾਂ ਰੁਪਏ ਪਹਿਲਾਂ ਖਾਧੇ ਗਏ, 650 ਕਰੋੜ ਰੁਪਈਆ ਪਿਛਲੇ ਦਿਨਾਂ ਤੋਂ 'ਚ ਲੱਗ ਰਿਹਾ। ਅੱਜ ਇਹ ਉਹਦੀ ਸੀਬੀਆਈ ਇਨਕੁਆਇਰੀ ਦੀ ਮੰਗ ਕਰ ਰਹੇ ਨੇ। ਉਦੋਂ ਵੀ ਸਰਕਾਰ, ਅੱਜ ਜਿੰਨੇ ਇਹ ਐਮਐਲਏ ਨੇ, ਇਹ ਸਾਰੇ ਜਦੋਂ ਅੱਜ ਪਹਿਲਾਂ ਜਿਹੜੀ ਸਰਕਾਰ ਸੀ ਉਹਦਾ ਵੀ ਹਿੱਸਾ ਇਹ ਰਹੇ ਨੇ। ਅੱਜ ਇਹ ਦੂਜੀ ਪਾਰਟੀ ਤੋਂ ਐਮਐਲਏ ਬਣ ਗਏ ਨੇ, ਹੁਣ ਸੀਬੀਆਈ ਇਨਕੁਆਇਰੀ ਕਰਨਗੇ, ਕਰਨੀ ਚਾਹੀਦੀ ਆ, ਪਰ ਉਹ ਪੈਸਾ ਕਿੱਥੇ ਲੱਗਿਆ, ਇਹਨਾਂ ਦੀ ਜ਼ਿੰਮੇਵਾਰੀ ਕੀ ਸੀ? 2.5 ਸਾਲ ਤਾਂ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਹਜੇ ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਫੇਰ ਯਾਦ ਆਊਗਾ। ਅਰੇ ਉਹ ਬੁੱਢੇ ਨਾਲੇ ਤੇ ਉਨੀ ਬੁੱਢੇ ਦੇ ਨਾਲੇ ਦੇ ਆਲੇ ਦੁਆਲੇ ਸੜਕਾਂ ਬਣਾ ਕੇ ਜਾਂ ਕੋਈ ਦੀਵਾਰ ਕਰਕੇ ਸੁਰੱਖਿਆ ਦਾ ਕੰਮ ਨਹੀਂ ਹੋਇਆ, ਜਿੰਨੇ ਉੱਥੇ ਉਦਘਾਟਨੀ ਪੱਥਰ ਲੱਗੇ ਹੋਏ ਨੇ। ਉਹ ਉਦਘਾਟਨੀ ਪੱਥਰ ਇਹਨਾਂ ਐਮਐਲਏਆਂ ਦੇ ਵਿੱਚੋਂ ਹੀ ਕਦੇ ਕੋਈ ਮੰਤਰੀ ਨੇ ਕਿਸੇ ਨੂੰ ਬੁਲਾ ਕੇ, ਕਦੇ ਦੂਜੇ ਐਮਐਲਏ ਨੇ ਮੰਤਰੀ ਨੂੰ ਬੁਲਾ ਲਿਆ, ਕਦੇ ਮੌਜੂਦਾ ਮੰਤਰੀ ਆ ਗਿਆ। ਸੋ ਇਹ ਪੰਜਾਬ ਦੀ ਜਨਤਾ ਨੂੰ ਦੇਣ ਕੀ ਦੇ ਰਹੇ ਨੇ?
ਐਨਜੀਟੀ ਨੇ ਜਿਹੜਾ ਜੁਰਮਾਨਾ ਕੀਤਾ ਜੀ, ਕਿਵੇਂ ਦੇਖਦੀ ਭਾਜਪਾ?
ਭਾਜਪਾ ਇਹ ਜਿਹੜਾ ਜੁਰਮਾਨਾ, ਇਹ ਸਿੱਧਾ ਸਿੱਧਾ ਮੈਂ ਸਮਝਦਾ ਪੰਜਾਬ ਦੀ ਜਨਤਾ ਦੇ ਉੱਤੇ ਹੈ। ਇਹਨਾਂ ਦੀ ਨਾ ਤਜਰਬੇਕਾਰੀ ਨੂੰ, ਇਹਨਾਂ ਦੀ ਗੈਰ ਜ਼ਿੰਮੇਦਾਰਾਨਾ ਢੰਗ ਦੇ ਨਾਲ ਚਲਾਈ ਜਾਈ ਸਰਕਾਰ ਨੂੰ ਦਾ ਖਮਿਆਜਾ ਕੌਣ ਭੁਗਤ ਰਹੀ ਆ? ਪੰਜਾਬ ਦੀ ਜਨਤਾ ਪਿਸ ਰਹੀ ਆ। ਇੱਕ ਇਕੱਲਾ ਐਨਡੀਟੀਟੀ ਦੇ ਜੁਰਮਾਨਿਆਂ ਦਾ ਜ਼ਿਕਰ ਨਹੀਂ ਹੈ, ਇਹਦੇ ਨਾਲ ਨਾਲ ਜਿੰਨੇ ਹੋਰ ਵੀ ਪੰਜਾਬ ਦੇ ਵਿੱਚ ਜਿੰਨੇ ਕੰਮ ਆ, ਜਿੰਨੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਗੱਲਾਂ ਦਾ ਸੰਤਾਪ ਅਸੀਂ ਭੁਗਤ ਰਹੇ ਹਾਂ। ਉਹ ਪਰਦਾ ਪਰਦਾ ਇੱਕ ਇੱਕ ਕਰਕੇ ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ। ਅੱਜ ਇਹ ਜੁਰਮਾਨਾ ਅੱਜ 1000 ਕਰੋੜ ਦਾ ਹੋਇਆ, ਪਿਛਲੇ ਦਿਨੀ ਇਹ 2000 ਕਰੋੜ ਤੋਂ ਪਹਿਲਾਂ ਦਾ ਇਹ ਜੁਰਮਾਨਾ ਸਾਡੇ ਤੇ ਪਹਿਲਾਂ ਪਿਆ। ਉਹ ਵੀ ਸਰਕਾਰ ਨੇ ਕਰਜ਼ੇ ਚੱਕ ਕੇ ਮੋੜਿਆ। ਉਹ ਕਰਜ਼ਾ ਕਿਹਦੇ ਤੇ ਪਿਆ? ਪੰਜਾਬ ਦੀ ਭੋਲੀ ਭਾਲੀ ਜਨਤਾ ਨੇ ਉਹ ਕਰਜ਼ਾ ਦੇ ਕੇ ਉਹ ਵੀ ਭੁਗਤਿਆ। ਅੱਜ ਅਗਰ ਐਨਐਚਆਈ ਦੇ ਪ੍ਰੋਜੈਕਟ ਰੱਦ ਹੋਏ ਨੇ, ਹੋ ਰਹੇ ਨੇ, ਜਿਹੜੇ ਸਿੱਧਾ ਸਿੱਧਾ ਪੰਜਾਬ ਨੂੰ ਅੱਗੇ ਵਧਾਉਣ 'ਚ, ਪੰਜਾਬ ਨੂੰ ਡਿਵੈਲਪਮੈਂਟ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਨੇ, ਅਗਰ ਉਹ ਪ੍ਰੋਜੈਕਟ ਰੱਦ ਹੋ ਰਹੇ ਨੇ ਤਾਂ ਉਹਦੇ ਵਿੱਚ ਪੰਜਾਬ ਸਰਕਾਰ ਦੀ ਕਿੱਡੀ ਵੱਡੀ ਨਲਾਇਕੀ ਉਜਾਗਰ ਹੋ ਰਹੀ ਆ। ਮੈਂ ਨਹੀਂ ਚਾਹੂੰਗਾ ਕਿ ਮੇਰਾ ਪ੍ਰਦੇਸ਼, ਮੇਰਾ ਸ਼ਹਿਰ ਡਿਵੈਲਪ ਹੋਵੇ ਜਲਦੀ ਤੋਂ ਜਲਦੀ, ਔਰ ਦੂਸਰੇ ਪਾਸੇ ਮੈਂ ਉੱਥੇ ਐਨਐਚਆਈ ਦੇ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਹੁੰਦੀ, ਅਸੀਂ ਐਫਆਈਆਰ ਦਰਜ ਕਰਕੇ ਕਹਿੰਦੇ ਆ ਪੰਜਾਬ ਸਰਕਾਰ ਨੇ ਆਪਣਾ ਕੰਮ ਕਰਤਾ। ਕਿ ਪੰਜਾਬ ਸਰਕਾਰ ਦਾ ਇੰਨਾ ਹੀ ਕੰਮ ਆ? ਔਰ ਸਾਡੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਜੀ ਨੇ ਇਹਦੇ ਖਿਲਾਫ ਬਿਆਨ ਦਿੱਤਾ ਕਿ ਪੰਜਾਬ 'ਚ ਅਮਨ ਸ਼ਾਂਤੀ ਦੇ ਨਾਂ ਤੇ, ਸੁਰੱਖਿਆ ਦੇ ਨਾਂ ਤੇ ਸਰਕਾਰ ਕੁਝ ਨਹੀਂ ਕਰ ਰਹੀ। ਸੋ ਇਹ ਗੱਲ ਦਾ ਬਹੁਤ ਵੱਡਾ ਮਤਲਬ ਆ, ਇਹ ਪੰਜਾਬ ਦੀ ਜਨਤਾ ਨੂੰ ਅਸੀਂ ਕਿੱਥੇ ਲੈ ਕੇ ਜਾ ਰਹੇ ਹਾਂ।
ਲੱਗਦਾ ਜੀ ਸਮਾਰਟ ਸਿਟੀ ਦੇ ਵਿੱਚ ਵੱਡੇ ਸ਼ਹਿਰ ਜਿਹੜੇ ਨੇ, ਉਹਨਾਂ ਦਾ ਸਾਰਾ ਲੀਡਰ ਜਿਹੜਾ ਆਇਆ ਔਰ ਐਨਜੀਟੀ ਨੇ ਜੁਰਮਾਨਾ ਕੀਤਾ ਕਈ ਵੱਡੇ ਸ਼ਹਿਰ।
ਬੜੀ ਇੱਕ ਅਫਸੋਸਨਾਕ ਗੱਲ ਆ, ਸਾਨੂੰ ਸਮਾਰਟ ਸਿਟੀ 'ਚ 1000 ਕਰੋੜ ਮਿਲਿਆ, ਉਹਦੇ 'ਚ ਜਿਹੜੇ 60-70 ਪ੍ਰੋਜੈਕਟ ਸੀਗੇ ਉਹਨਾਂ 'ਚੋਂ 2/3 ਪ੍ਰੋਜੈਕਟ ਪੂਰੇ ਹੋਏ, 1/3 ਪ੍ਰੋਜੈਕਟ ਹਜੇ ਅਧੂਰੇ ਪਏ ਨੇ, ਜਿਹੜੇ ਅੱਜ ਤੋਂ 3 ਸਾਲ ਪਹਿਲਾਂ, ਸਾਰੇ 4 ਸਾਲ ਪਹਿਲਾਂ ਪੂਰੇ ਹੋ ਜਾਣੇ ਸੀ। ਔਰ ਹੁਣ ਵੀ ਸਰਕਾਰ ਕੇਂਦਰ ਸਰਕਾਰ ਤੋਂ ਬਾਕੀ ਪ੍ਰੋਜੈਕਟ ਪੂਰੇ ਕਰਨ ਦੇ ਲਈ ਸਮਾਂ ਮੰਗ ਰਹੀ ਆ, 2 ਸਾਲ ਦਾ ਹੋਰ ਸਮਾਂ ਮੰਗ ਲਿਆ। ਕੀ ਮਤਲਬ ਉਹ ਪੈਸਾ ਜਿਹੜਾ 1000 ਕਰੋੜ ਆਇਆ ਹੋਇਆ ਉਹ ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਚ ਲਾਤਾ, ਉਹ ਪ੍ਰੋਜੈਕਟ ਲੁਧਿਆਣੇ ਦੇ ਉੱਤੇ ਅਧੂਰੇ ਲਟਕ ਰਹੇ ਨੇ। ਇਹਨਾਂ ਨੂੰ ਜਿੱਦਣ ਇਹਨਾਂ ਦਾ ਹਿਸਾਬ ਹੋਣਾ, ਮੈਨੂੰ ਤਾਂ ਲੱਗਦਾ ਉਹਦੇ ਵੀ ਜੁਰਮਾਨੇ ਪੈ ਜਾਣੇ ਨੇ। ਇਹ ਸਮਾਰਟ ਸਿਟੀ ਬਣਾਉਣਾ ਤਾਂ ਦੂਰ ਦੀ ਗੱਲ, ਉਹ ਪੈਸਾ ਕਿੱਥੇ ਲੱਗਿਆ, ਅਸੀਂ ਪ੍ਰੋਜੈਕਟ ਸਮੇਂ ਤੇ ਕਿਉਂ ਨਹੀਂ ਪੂਰੇ ਕਰਾ ਰਹੇ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲੱਗਦਾ। ਸਰਕਾਰ ਦੀ ਸੋਚ, ਸਰਕਾਰ ਦੀ ਸਮਝ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਲਗਾਉਂਦਾ ਵੀ ਇਹ ਬਿਲਕੁਲ ਨਾ ਤਜਰਬੇਕਾਰਾਂ ਦੀ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ, ਜਿਹੜੇ ਪਬਲਿਕ ਦੇ ਹਿੱਤਾਂ ਦੇ ਨਾਲ ਡਾਕਾ ਮਾਰ ਰਹੇ ਨੇ ਔਰ ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਕੇ ਸਰਕਾਰ ਚਲਾ ਰਹੇ ਨੇ।
ਕਿਹਾ ਜਾ ਰਿਹਾ ਕਿ 6 ਮਹੀਨਿਆਂ ਤੋਂ ਕੂੜੇ ਦੀ ਲਿਫਟਿੰਗ ਨਹੀਂ ਹੋਈ, ਕਿਤੇ ਨਾ ਕਿਤੇ ਕੂੜਾ ਪਿਆ ਹੋਇਆ, ਇਸ ਕਰਕੇ ਜਿਹੜਾ ਜੁਰਮਾਨਾ ਲੱਗਿਆ।
ਬਿਲਕੁਲ, ਅਸੀਂ ਪਿਛਲੇ ਦਿਨੀ ਸਾਡੇ ਪਾਰਟੀ ਵੱਲੋਂ ਇੱਕ ਮੁਹਿੰਮ ਚਲਾਈ ਗਈ, ਅਲੱਗ-ਅਲੱਗ ਵਾਰਡਾਂ 'ਚ ਅਸੀਂ ਲਗਭਗ 60, 65, 70 ਵਾਰਡਾਂ ਦੇ ਵਿੱਚ ਅਸੀਂ ਪ੍ਰਦਰਸ਼ਨ ਵੀ ਕੀਤੇ। ਕਾਹਦੇ ਕੀਤੇ? ਸੀਵਰੇਜ ਦੀ ਸਮੱਸਿਆ, ਕੂੜੇ ਦੀ ਸਮੱਸਿਆ, ਗੰਦਗੀ ਦੀ ਸਮੱਸਿਆ, ਗੰਦੇ ਪਾਣੀ ਦੀ ਸਮੱਸਿਆ, ਪਾਣੀ ਨਾ ਆਉਣ ਦੀ ਸਮੱਸਿਆ, ਇਹ ਬੜੀਆਂ ਸਿੱਧੀਆਂ ਸਿੱਧੀਆਂ ਸਵੱਛਤਾ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੇ ਉੱਤੇ ਅਸੀਂ ਪ੍ਰਦਰਸ਼ਨ ਕੀਤੇ। ਔਰ ਇਹਦਾ ਮਤਲਬ ਵੀ ਸ਼ਹਿਰ ਕਿੱਥੇ ਖੜ੍ਹਾ ਸਾਡਾ ਅੱਜ ਸ਼ਹਿਰ, ਅੱਜ ਸਾਡਾ ਸ਼ਹਿਰ ਜਿਹੜਾ ਜਿਹਨੂੰ ਅਸੀਂ ਸਮਾਰਟ ਸਿਟੀ ਬਣਾਉਣ ਦਾ ਸੁਪਨਾ ਦੇਖ ਰਹੇ ਸੀ, ਉਹ ਸਾਡਾ ਸ਼ਹਿਰ ਬੜਾ ਪਿੱਛੇ ਜਾ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਹਰ ਹਲਕੇ ਦੇ ਵਿੱਚ ਕੰਪੈਕਟਰ ਲੱਗ ਰਹੇ ਨੇ, ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਲੱਗ ਰਹੇ ਨੇ, ਕਿਉਂਕਿ ਕਾਫੀ ਦੇਰ ਪੁਰਾਣਾ ਜਿਹੜਾ ਕੰਮ ਚੱਲਿਆ ਆ ਰਿਹਾ ਸੀ, ਉਹਨੂੰ ਸਮੂਥਲੀ ਕਰਨ ਵਾਸਤੇ ਟਾਈਮ ਤਾਂ ਲੱਗਦਾ, ਪਰ ਕਿਤੇ ਨਾ ਕਿਤੇ ਅੱਜ ਅਸੀਂ ਬਹੁਤ ਚੰਗੀ ਪੱਧਰ ਤੇ ਲੱਗੇ ਹੋਏ ਹਾਂ। ਤਕਰੀਬਨ ਮੈਂ ਆਪਣੇ ਹਲਕੇ ਦੀ ਗੱਲ ਕਰਨਾ ਜਾਂ ਲੁਧਿਆਣੇ ਸ਼ਹਿਰ ਦੀ ਗੱਲ ਕਰ ਲਵਾਂ, ਅੱਜ ਅਸੀਂ ਕੂੜੇ ਨੂੰ ਬਹੁਤ ਅੱਛੀ ਤਰ੍ਹਾਂ ਸੰਭਾਲਦੇ ਹਾਂ, ਕੋਈ ਵੀ ਦਿੱਕਤ ਨਹੀਂ ਆਉਣ ਦੇ ਰਹੇ। ਪਰ ਤੁਸੀਂ ਉਹ ਜਿਹੜੀ ਗੱਲ ਕਰ ਰਹੇ ਹੋ, ਅਸੀਂ ਬਹੁਤ ਹੀ ਦਿਨਾਂ ਦੇ ਵਿੱਚ ਬਹੁਤ ਜਲਦੀ ਇਹਦਾ ਪ੍ਰੋਗਰੈਸ ਕਰਕੇ ਤੇ ਬਿਲਕੁਲ ਠੀਕ ਕਰ ਦਿਆਂਗੇ।
ਲੱਗਦਾ ਸਰ, ਪਹਿਲਾਂ ਵੀ 2000 ਕਰੋੜ ਦਾ ਜੁਰਮਾਨਾ ਹੋਇਆ, ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਬੜੀ ਮੁਸ਼ਕਲ ਦੇ ਨਾਲ ਲਾਇਆ ਜਾਂ ਉਹਨੂੰ ਲਾਹਣ ਦੇ ਵਿੱਚ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੁਣ?
ਨਹੀਂ, ਨੈਚੁਰਲੀ ਹੁੰਦਾ ਹੈ ਜੀ, ਪਰ ਕਿਤੇ ਨਾ ਕਿਤੇ ਅਸੀਂ ਬਹੁਤ ਫਾਸਟ ਲੱਗੇ ਹੋਏ ਹਾਂ, ਕੋਈ ਤੁਹਾਨੂੰ ਦਿੱਕਤ ਨਹੀਂ ਆਉਂਦੀ, ਤੁਹਾਡੇ ਸਾਹਮਣੇ ਹੋਏਗਾ, ਬਿਲਕੁਲ ਠੀਕ ਕਰ ਦਿਆਂਗੇ ਬਿਲਕੁਲ।
ਪਰ ਜਿਹੜਾ 1026 crore ਰੁਪਏ ਦਾ ਜੁਰਮਾਨਾ ਲੱਗਿਆ ਜੀ, ਲੱਗਦਾ ਕਿਤੇ ਲੁਧਿਆਣਾ ਜ਼ਿਲ੍ਹੇ ਦਾ ਵੀ ਜ਼ਿਕਰ ਕੀਤਾ ਗਿਆ ਤਾਂ ਕੂੜੇ ਦੀ ਸਮੱਸਿਆ ਕਿਤੇ ਨਾ ਕਿਤੇ ਅਹਿਮ ਹੈ, ਉਹ ਕਹਿੰਦੇ ਕਿ ਉਹਦੀ ਲਿਫਟਿੰਗ ਨਹੀਂ ਹੋ ਰਹੀ।
Thank you. ਮੈਂ ਉਹੀ ਕਹਿਣਾ ਵੀ ਸਾਡਾ ਅੱਜ ਟੋਟਲੀ ਸ਼ਹਿਰ ਦਾ ਕੂੜਾ, ਮੈਂ ਸਵੇਰੇ ਸਾਰਾ ਟੋਟਲ ਪਾਸੇ ਆਪ ਘੁੰਮਿਆ ਔਰ ਤਕਰੀਬਨ ਹਰ ਜਗ੍ਹਾ ਲਿਫਟਿੰਗ ਹੋ ਰਹੀ ਹੈ, ਕੋਈ ਦਿੱਕਤ ਨਹੀਂ ਆ ਰਹੀ, ਪਰ ਜਿੱਥੇ ਕੋਈ ਕਮਜ਼ੋਰੀ ਹੈਗੀ ਆ, ਅਸੀਂ ਇਹਨੂੰ ਬਿਲਕੁਲ ਠੀਕ ਕਰ ਦੇਣਾ।
ਸਰ, ਕੀ ਟੈਂਡਰ ਨਹੀਂ ਪਾਏ ਗਏ, ਕੀ ਮਤਲਬ?
ਨਹੀਂ, ਐਕਚੁਅਲੀ ਮੈਂ ਤੁਹਾਨੂੰ ਕਹਾਂ, ਮੈਨੂੰ ਪੂਰੀ ਇਸ ਬਾਰੇ ਮੈਟਰ ਤੇ ਨੌਲੇਜ ਨਹੀਂ, ਕਮਿਸ਼ਨ ਨੂੰ ਆ ਲੈਣ ਦਿਓ, ਬੈਠਾਂਗੇ, ਤੁਹਾਨੂੰ ਬਰੀਫ ਕਰ ਦਿਆਂਗੇ। ਬਿਲਕੁਲ।